ਡੀਜੀਪੀ ਪੰਜਾਬ ਗੌਰਵ ਜਾਦਵ ਅੱਜ ਬਠਿੰਡਾ ਪੁੱਜੇ ਤੇ ਉਹਨਾਂ ਵੱਲੋਂ ਪੁਲਿਸ ਕਾਨਫਰੰਸ ਹਾਲਾਤ ਇਕਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਵੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ 26 ਜਨਵਰੀ ਦੇ ਮੱਦੇਨਜ਼ਰ ਮੇਰੇ ਵੱਲੋਂ ਵੱਖ-ਵੱਖ ਰੇਂਜ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। অপরাধੀਆਂ ਦੀਆਂ ਗਤੀਵਿਧੀਆਂ ਪੰਜਾਬ ਵਿੱਚ ਦਿਨ-ਦਿਨ ਵਧ ਰਹੀਆਂ ਹਨ ਇਸ ਸਵਾਲ ਦੇ ਜਵਾਬ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਐਕਸੀਡੈਂਟ ਨੂੰ ਸੋਲਵ ਕੀਤਾ ਗਿਆ ਹੈ ਤੇ ਜੋ ਵੀ ਵਿਅਕਤੀ ਇਸ ਵਿੱਚ ਇਨਵੋਲਵ ਹੁੰਦਾ ਹੈ ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ ਉਹਨਾਂ ਦਾ ਕਹਿਣਾ ਹੈ ਕਿ ਅਪਰਾਧੀਆਂ ਨਾਲ ਨਜਿੱਠਣ ਲਈ ਅਸੀਂ ਹਰ ਸਮੇਂ ਤਿਆਰ ਹਾਂ ਅੱਜ ਮੈਂ ਇੱਥੇ ਭਟੰਡਾ ਰੇਂਜ ਵਾਈਜ਼ 26 ਜਨਵਰੀ ਦੇ ਮੱਦੇਨਜ਼ਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫਸਰਸ ਨਾਲ ਲੇਟੈਸਟ ਰਿਪੋਰਟ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੇਪੇਡਨੈਸ ਬਾਰੇ ਤੇ ਲਾਅ ਐਂਡ ਆਰਡਰ ਦਾ ਰਿਵਿਊ ਕਰ ਰਿਹਾ ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ। ਹੁਣ ਬਟਿੰਡਾ ਦੇ ਵਿੱਚ ਬਟਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਜਾਨ ਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗੁਰੇਸ਼ਨ ਕਰਾਈ ਹੈ ਬਟਿੰਡਾ ਪੁਲਿਸ ਤੇ ਇੱਕ ਓਵਰਆਲ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਕਿ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ ਲੇਟੈਸਟ ਇਨਪੁੱਟ ਸ਼ੇਅਰ ਕੀਤੇ ਜਾਂਦੇ। ਡੀਜੀ ਸਾਹਿਬ ਜੋ ਪੁਲਿਸ ਦੀ ਐਕਟੀਵਿਟੀਆਂ ਬੜੀ ਹੈ ਵੱਧੀਆਂ ਪੀਰਪੁਰ ਲੇਟੈਸਟ ਲਹਿਵਾਤੀ ਹੋ ਤੇ ਫਲੈਗ ਲਾਤਾ ਸੀਐਮ ਨੇ ਚਾਰਾ ਸੀ। ਪੰਜਾਬ ਪੁਲਿਸ ਹਰ ਕਿਸੀ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਏ ਆ ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਾਂਗੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈ। ਡੀਜੀ ਸਾਹਿਬ ਲਗਾਤਾਰ ਕਿਸਾਨਾਂ ਦੁਆਰਾ ਪੁਲਿਸ ਤੇ ਹਮਲੇ ਕੀਤੇ ਜਾਂਦੇ। ਜਿਮੇਦਾਨ ਸਿੰਘ ਵਾਲਾ ਵੀ ਹੋਇਆ ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ। ਆ ਵਿੱਚ ਜੌਂਦ ਵੀ ਹੋਇਆ ਤੇ ਪਰ ਪੁਲਿਸ ਐਫਆਈਆਰ ਦਰ ਦੇਖੋ ਜੀ ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ ਡਿਸਟ੍ਰਿਕਟ ਅਥਾਰਟिटीज ਡੀਆਈਜੀ ਰੇਡ ਡੀਸੀ ਸਾਹਿਬ ਇੱਥੇ ਹੈਗੇ ਸੋ ਵਾਟ ਏਵਰ ਇਜ਼ ਐਪਰੋਪ੍ਰੀਏਟ ਐਸ ਪਰ ਲਾ ਐਕਸ਼ਨ ਵਿਲ ਬੀ ਟੇਕਨ ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਨੈਸ ਨੂੰ ਐਸਐਸ ਕਰ ਸਰ ਇਸ ਤਰ੍ਹਾਂ ਜੀ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਚੌਪੜੇ ਦੇ ਬਾਰੇ ਹਮ ਅਟੈਕ ਹੋਇਆ ਹੈ ਜੀ ਜੇ ਕੋ 26 ਜਨਗ ਦੀ ਗੱਲ ਕਰੀਏ ਉਸ ਨੂੰ ਦੇਖਦੇ ਕਿਸ ਤਰ੍ਹਾਂ ਫਿਰ ਸੁਰੱਖਿਆ ਬੰਦੋਬਸਤ ਕਿਤੇ ਪੂਰੇ ਪੰਜਾਬ ਚ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਕਿ ਐਨਹੈਂਸ ਕੀਤੀ ਹੈ ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਵਸ਼ੀਮਰੀ ਨੂੰ ਐਕਟਿਵਿਟੇ ਕੀਤਾ ਗਿਆ ਹੈ ਬੀਨ ਆਫ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਵੀ ਘਾਟ ਹੈ ਜ਼ਿਲ੍ਹਾ ਵੱਡਾ ਹੁੰਦਾ ਜਾਂਦਾ ਹੈ ਤੇ ਤੁਹਾਡੀ ਗੱਲ ਠੀਕ ਹੈ ਜੀ ਆਈ ਐਗਰੀ ਵਿਦ ਥਿਸ ਸ਼ਾਰਟੇਜ ਹੈ ਤਾਂ ਸਰਕਾਰ ਨੇ ਜਿਹੜੀ 10000 ਨਵੀਆਂ ਪੋਸਟਾਂ ਦੀ ਕ੍ਰੀ ਇਹ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਬਟਿੰਡੇ ਨੂੰ ਪ੍ਰਾਇੋਰਟੀ ਦੇ ਬਟਿੰਡਾ ਇਜ਼ ਅ 빅 ਡਿਸਟ੍ਰਿਕਟ ਹੈ ਮੈਨਪਾਵਰ ਇਨ ਨੂੰ ਜ਼ਿਆਦਾ ਚਾਹੀਦੀ ਸਰ ਪੀਪਲ ਜਿਵੇਂ ਸੀਐਮ ਸਾਹਿਬ ਨੇ ਆਨ ਸੈਕਿਟੀ ਨੂੰ ਦੇਖ ਕੇ ਪਰ ਅੱਗੇ ਵੀ ਅਜੋ ਕਸ਼ਮੀਰ ਦੇ ਜੋ ਹੈਂਡਲਿੰਗ ਇਵੈਂਟਸ ਦੇ ਨਾਲੇ ਲਈ ਇਸ ਤਰ੍ਹਾਂ ਦੇ 엘మెంట్ਸ ਨੂੰ ਅਸੀਂ ਬੂਤੋੜ ਜਮਾ ਕਰਾਂਗੇ ਜਿਹੜੇ ਐਂਟੀ ਨੈਸ਼ਨਲ 엘మెంట్ਸ ਸਰ ਆਲ ਆਵਰ ਗੱਲ ਕਰੀਏ ਪੰਜਾਬ ਪੂਰੇ ਵਿੱਚ ਉਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਹੇ ਡਿਪਾਰਟਮੈਂਟ ਆਪਣੇ ਐਮਪਲੋਈਜ਼ ਲਈ ਹੁਣ ਦੇਖੋ ਜੀ ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਤੇ ਮੋਬਿਲਿਟੀ ਲਈ ਅਸੀਂ ਚਵੇਂ ਖਰ ਥਾਣੇ ਚ ਨਵੀਂ ਗੱਡੀ ਅਸੀਂ ਤਾਂ ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ 140 ਨਵੀਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਸੀ ਤੇ ਇਸ ਤੋਂ ਇਲਾਵਾ 450 ਕਰੋੜ ਦਾ ਫੰਡ ਕੋਟ ਤੋਂ ਅਸੀਂ नोन ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤੋਂ 19 ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨ ਸਟਿੰਜ ਜ਼ਿਲ੍ਹਾ ਚ ਨਹੀਂ ਉਹਨਾਂ ਤੇ ਇਹ ਕਰ ਦਿੱਤਾ ਜਾਊਗਾ ਅਗਲੇ ਬਜਟ ਦੇ ਵਿੱਚ ਐਪਰੂਵ ਹੋ ਗਿਆ ਜੀ ਡੀਜੀਪੀ ਸਾਹਿਬ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਇਹ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾਣਾ ਹਾਂ ਜੀ ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਇਹ ਚਲਾਨ ਕਰਾਂਗੇ ਸਿਰਫ ਡਰੱਗਸ ਦੀ ਆਪਾਂ ਗੱਲ ਕਰੀਏ ਕਾਫੀ ਪੁਲਿਸ ਨੇ ਫੜੇ ਕਿਆਗੇ ਨਸ਼ਾ ਤਸਕਰ ਨੂੰ ਫੜਿਆ ਨਸ਼ਾ ਹੀ ਫੜਿਆ ਤਾਂ ਤੇ ਉਹਦੇ ਬਾਅਦ ਇਹ ਹਿਸਾਬ ਕਿ ਇਹ ਫਾਇਦੇ ਨੇ ਵੀ ਇਸ ਤੇ ਕਾਫੀ ਅਗੇਨ ਮੈਂ ਸਹਿਮਤ ਹਾਂਗਾ ਕਿ ਡਰੱਗਸ ਤੇ ਕਾਫੀ ਕਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇੱਕ ਚੁਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਲੇਕ ਇਹਨੂੰ ਲੋਕਾਂ ਦੇ ਵਿੱਚ ਇੱਕ ਮੋਹਿਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ ਅਵੇਅਰਨੈਸ ਵਧਾਉਂਦੀ ਲੋੜ ਹੈ ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ ਸੋ ਇੱਕ ਮਲਟੀਪਰੌਂਗ ਸਟ੍ਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈ ਕਿ ਐਂਡੀਪੀ ਇਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਦੇ ਸੀ ਵੀ ਸਭ ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਤੇ ਜਿਹੜੀ ਹਮਲੇ ਕੀਤੇ ਗਏ ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ ਜੀ ਕਿਉਂਕਿ ਨਿਸ਼ਾਨੇ ਥਾਣਿਆਂ ਤੋਂ ਅਸੀਂ ਸਾਰੇ ਕੇਸਸ ਟ੍ਰੇਸ ਕਰ ਲਏ ਹੈਗੇ ਤੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ ਉਹ ਸਾਰਿਆਂ ਨੂੰ ਜਿਹੜਾ ਹੈਗਾ ਨਾਮਿਨੇਟ ਕਰਕੇ ਐਫ ਆਈ ਆਰ ਅਦਾਚ ਕਰਕੇ ਅਸੀਂ 100% ਕੇਸਸ ਟ੍ਰੇਸ ਕਰ ਲਏ ਸਰ ਲਾਰੈਂਸ ਬਿਸ਼ੋਏ ਦੀ ਇੰਟਰਵਿਊ ਹੋਈ ਸੀ ਉਹਦੇ ਵਿੱਚ ਐਸ ਆਈ ટી ਮੁਖੀ ਸਿੰਘ ਪ੍ਰਮੋਤ ਉਹ 31 ਸਬਜਟਸ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਥੈਂਕ ਯੂ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿਕ ਕਰੋ